Punjabi singer Garry Sandhu ਵੱਲੋਂ ਆਪਣੇ ਸਾਥੀਆਂ ਨੂੰ ਭੇਜ ਕੇ dera baba nanak ਦੇ ਉਹਨਾਂ ਲੋਕਾਂ ਨੂੰ ਦਸ ਮੱਝਾਂ ਦਿੱਤੀਆਂ ਗਈਆਂ, ਜਿਨ੍ਹਾਂ ਦੀਆਂ ਮੱਝਾਂ ਗਾਵਾਂ ਹੜ੍ਹ ਦੇ ਵਿੱਚ ਰੁੜ ਗਈਆਂ ਸਨ। ਗੱਲਬਾਤ ਦੌਰਾਨ garry sandhu ਦੇ ਸਾਥੀਆਂ ਨੇ ਕਿਹਾ ਕਿ garry sandhu ਸਾਡੇ ਪਿੰਡ ਦਾ ਹੈ, ਸਾਡਾ ਆਪਣਾ ਹੈ। ਉਸਨੇ ਸਾਡੀ ਪੂਰੀ ਪੰਜਾਬ ਦੇ ਵਿੱਚ ਡਿਊਟੀ ਲਗਾਈ ਹੋਈ ਹੈ ਕਿ ਜਿੱਥੇ ਵੀ ਸੇਵਾ ਪਹੁੰਚਾਉਣੀ ਹੈ ਉਹ ਉੱਥੇ ਪਹੁੰਚਾਓ। ਸਾਨੂੰ ਪਤਾ ਲੱਗਾ ਕਿ dera baba nanak ਦੇ ਇਲਾਕੇ ਵਿੱਚ ਕਈਆਂ ਦੇ ਜਾਨਵਰ ਰੁੜ ਗਏ ਹਨ। ਅੱਜ ਅਸੀਂ ਦਸ ਮੱਝਾਂ ਸੱਜਰੀਆਂ ਸੂਈਆਂ ਹੋਈਆਂ ਦੇਣ ਆਏ ਹਾਂ, ਜਿਨ੍ਹਾਂ ਨੇ ਆਪਣੇ ਜਾਨਵਰ ਹੜ੍ਹਾਂ ਦੇ ਵਿੱਚ ਗਵਾ ਲਏ ਸਨ। ਉਹਨਾਂ ਨੇ garry sandhu ਦਾ ਕੀਤਾ ਧੰਨਵਾਦ। ਆਓ ਜਾਣਦੇ ਹਾਂ ਪੂਰੀ ਖਬਰ।
ਤੇ ਅੱਜ ਆਪਾਂ ਇੱਥੇ dera baba nanak ਦੀ ਧਰਤੀ ਤੇ ਖੜੇ ਹਾਂ ਜੀ, ਤੇ ਜਿੱਥੇ ਹੜ੍ਹਾਂ ਦਾ ਪ੍ਰਕੋਪ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ, ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸੇਵਾਵਾਂ ਚੱਲ ਰਹੀਆਂ ਬਹੁਤ ਸਾਰੇ ਸੰਗਤ ਦੇ ਦੁਆਰਾ। ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਤਿਲ ਫੁੱਲ ਨਾਲ ਹਿੱਸਾ ਪਾਇਆ, ਜਿਹੜੇ ਸਾਡੇ ਦਾਨੀ ਸੱਜਣ ਇਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ, ਕਲਾਕਾਰ ਭਰਾ, ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਘੜੀ ਦੇ ਵਿੱਚ। ਜਿਹਦੇ ਵਿੱਚ ਹੁਣ ਸਾਡੇ ਵੀਰ garry sandhu ਨੇ ਇੱਕ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਹੀ ਟੋਟਲ ਲਾਸ ਹੋ ਗਿਆ, ਪਸ਼ੂ ਕੋਈ ਮਰ ਗਿਆ ਜਾਂ ਹੜ੍ਹ ਗਏ, ਤੇ ਆਪਾਂ ਉਹਨਾਂ ਪਰਿਵਾਰਾਂ ਨੂੰ ਦਸ ਮੱਝਾਂ ਜਿਹੜੀਆਂ ਸੱਜਰ ਸੂਈਆਂ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ। ਉਹਦੇ ਵਾਸਤੇ ਸੇਵਾ ਲੈ ਕੇ ਦਸਾਂ ਮੱਝਾਂ ਦੀ ਤੇ ਉਹ ਇੱਥੇ ਪਹੁੰਚੇ ਹਾਂ ਜੀ।
ਸਰ, ਇਹਦੀ ਚੋਣ ਕਿੱਦਾਂ ਕੀਤੀ ਗਈ ਵੀ ਕਿਹਨੂੰ ਕਿਹਨੂੰ ਦਿੱਤੀ ਗਈ?
ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਆ ਜੀ, ਤੇ ਇੱਥੋਂ ਆਪਣੇ ਚੱਕੀ ਵੀਰ ਹੋਣੀ ਆ, ਸੱਜਣ ਭਲਵਾਨ ਹੋਣੀ, ਹੈਪੀ ਹੋਣੀ, ਗੱਜਣ ਹੋਣੀ ਸਾਰੇ, ਤੇ ਸ- ਸੱਜਣ ਭਾਜੀ ਹੋਣੀ, ਤੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਦੀ ਜ਼ਿੰਮੇਵਾਰੀ ਲਾ ਗਿਆ ਸੀ ਕਿ ਤੁਸੀਂ ਲੋਕਲ ਆ, ਤੁਹਾਨੂੰ ਜ਼ਿਆਦਾ ਪਤਾ ਏਰੀਆ ਦਾ, ਵੀ ਤੁਸੀਂ ਸਾਨੂੰ ਡਾਟਾ ਮੁਹੱਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਤੇ ਉੱਥੇ ਉੱਥੇ ਜਿਹੜਾ ਆਪਾਂ ਜਾਨਵਰ ਦੇ ਦੇਣੇ ਆ ਜੀ।
ਸਰ, ਕਈਆਂ ਦਾ ਰੋਜ਼ਗਾਰ ਚੱਲਦਾ ਮੱਝਾਂ ਗਾਵਾਂ ਦਾ, ਉਹਨਾਂ ਨੂੰ ਕਿੱਦਾਂ?
ਹਾਂਜੀ, ਰੁਜ਼ਗਾਰ ਤਾਂ ਹੁਣ ਜੇ ਆਪਾਂ ਦੇਖੀਏ ਇਲਾਕੇ ਦਾ ਟੋਟਲ ਲਾਸ ਹੀ ਹੋ ਗਿਆ, ਹਰ ਇੱਕ ਦਾ ਪ੍ਰਭਾਵਿਤ ਹੋ ਗਿਆ, ਚਾਹੇ ਕੋਈ ਖੇਤੀ ਵਾਲਾ, ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਅਰੀ ਵਾਲੇ ਆ, ਕੋਈ ਖਿੱਤਾ ਰਿਹਾ ਨਹੀਂ ਜਿਹਨੂੰ ਨੁਕਸਾਨ ਨਹੀਂ ਹੋਇਆ। ਤੇ ਆਪਣੇ ਤਾਂ ਉਹ ਕਹਾਣੀ ਆ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਲਈ ਖੜੇ ਆ, ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬ- ਬਿਆਨ ਕਰਨ ਨੂੰ ਪਰੇ ਆ ਜੀ ਜਿੰਦਾ ਨੁਕਸਾਨ ਹੋ ਗਿਆ।
ਤਾਂ ਪੰਜਾਬੀ ਪੰਜਾਬੀਆਂ ਦੇ ਕੰਮ ਖੜੇ।
ਹਾਂਜੀ।
ਛੇ ਹੀ ਜਾਨਵਰ, ਛੇ ਦੇ ਛੇ ਹੀ ਮਰ ਗਏ ਆਪਣੇ। ਰਾਤ ਨੂੰ ਫਲੱਡ ਆਇਆ ਤੇ ਖੁੱਲੇ ਨਹੀਂ ਗਏ, ਬੱਚੇ ਹੀ ਮਰ ਗਿਆ ਮਾਲ, ਖੁਰਲੀ ਤੇ ਖੁਰਲੀ ਸਾਰੀ ਵਿਹਲੀ ਹੋ ਗਈ ਤੇ ਬਹੁਤ ਨੁਕਸ ਜਿਹੜੇ ਗਏ। ਜਦੋਂ ਤੀਜੇ ਚੌਥੇ ਦਿਨ ਪਾਣੀ ਲੱਥਾ ਤੇ ਦੇਖਿਆ ਆਪਣੇ ਨੂੰ ਤੇ ਆਖਿਆ ਵੀ ਚੱਲ ਚਾਰਾ ਵੱਢ ਕੇ ਪਾ ਕੇ ਉਹਨਾਂ ਦਾ ਅਗਲੇ ਬੰਨੇ ਖਤਮ ਹੋ ਗਿਆ ਕੰਮ ਸਾਰਾ।
ਰੁੜ ਗਈਆਂ ਕਿ ਮਰ ਗਈਆਂ?
ਮਰ ਗਏ ਉੱਥੇ ਕਿੱਲਿਆਂ ਦੇ ਮਰ ਮਰ ਗਏ ਸਾਰੇ ਸਾਰੇ।
ਸਾਰੇ ਮਰ ਗਏ। ਹੁਣ ਅੱਜ ਦੇਣ ਆਏ ਆ, ਕੀ ਕਹਿਣਾ ਚਾਹੋਗੇ?
ਇਹਨਾਂ ਦੀ ਬਹੁਤ ਧੰਨਵਾਦ ਜਾਂਦਾ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨਾ ਮੌਕੇ ਵੇਖਿਆ ਸਾਰਾ ਕੁਝ, ਸਾਰੇ ਪਿੰਡਾਂ 'ਚ ਇਹਨਾਂ ਸਰਵਾ ਕੀਤਾ, ਸਰਵਾ ਕਰਕੇ ਵੇਖਿਆ ਜਿਹਦਾ ਮਾਲ ਦਾ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਡੰਗਰ ਦਿੱਤੇ ਨੇ ਅੱਜ। ਉਹ ਵੀਰ ਦਾ ਬਹੁਤ ਧੰਨਵਾਦ ਜਿਹਨੇ ਪਹੁੰਚਾਏ ਨੇ ਸਾਡੇ ਕੋਲ।
ਕਿੰਨੀਆਂ ਗਾਵਾਂ ਤੁਹਾਡੇ?
ਸਾਡੇ ਕੋਲ ਮੱਝਾਂ ਹੈ ਜੀ, ਛੇ ਮੱਝਾਂ ਹੈ।